ਇੱਕ ਤੋਂ ਵੱਡੇ ਐਲਾਨ ਨੇ ਜੋ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਤਾਂ ਕਿ ਤੁਹਾਡੇ ਥਰੂ ਅਸੀਂ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਦੇ ਸਕੀਏ ਕਿ ਅਸੀਂ ਸਾਡੀ ਪ੍ਰਾਇੋਰਟੀ ਜਿਹੜੀ ਹੈ ਹੈਲਥ এডੂਕੇਸ਼ਨ ਇਨਫਰਾਸਟ੍ਰਕਚਰ ਤੇ ਰੋਜ਼ਗਾਰ ਜਿਹੜਾ ਜਿਹੜੀਆਂ ਟੌਪ 5 ਸਾਡੀਆਂ ਗਾਰੰਟੀਆਂ ਸੀ ਉਹਨਾਂ 'ਚ ਅਸੀਂ ਹੋਰ ਅੱਗੇ ਵਧ ਰਹੇ ਹਾਂ ਉਹਦੇ ਵਿੱਚ ਤਿੰਨ ਸਾਲਾਂ 'ਚ ਅਸੀਂ 881 ਅ ਮਾਨਦਵੀ ਕਲੀਨਿਕ ਜਿਹੜੇ ਖੋਲੇ ਦ 200 ਹੋਰ ਜਾਂ 1000 ਹੋ ਜਣਾ ਉਹਨਾਂ ਦੇ ਦਿਨਾਂ ਚ ਤੇ ਉੱਥੇ ਤੁਸੀਂ ਵਿਜ਼ਿਟ ਵੀ ਕੀਤਾ ਹੋਊਗਾ ਬਹੁਤ ਸਾਰੇ ਤੁਸੀਂ ਕਵਰ ਵੀ ਕੀਤਾ ਮੈਂ ਦੇਖਿਆ ਦਵਾਈਆਂ ਦੀ ਜਿਹੜੀ ਅਵੇਲੇਬਿਲਟੀ ਹੋ 30% ਤੋਂ ਹੁਣ 100% ਤੱਕ ਹੋ ਗਈ ਸਾਰੀਆਂ ਦਵਾਈਆਂ ਉੱਥੇ ਅਵੇਲੇਬਲ ਨੇ ਤੇ ਜਿਤ ਤੱਕ ਫੁੱਟਬਾਲ ਦੀ ਗੱਲ ਹੈ ਇਹ ਜਿਹੜੇ ਪ੍ਰਾਇਮਰੀ ਸਿਹਤ ਸੇਵਾਵਾਂ ਨੇ ਇਹਦੇ ਚ ਪਹਿਲਾਂ 34 ਲੱਖ ਲੋਕਾਂ ਦੀ ਗਿਣਤੀ ਹੋਈ ਸੀ ਤੇ ਕਰਦੇ ਕਰਾਉਂਦੇ ਹੁਣ ਇਸ ਵਕਤ 1 ਕਰੋੜ 80 ਲੱਖ ਜਿਹੜਾ ਬੰਦੇ ਉਹ ਆਮ ਆਦਮੀ ਕਲੀਨਿਕ ਚ ਆ ਕੇ ਚੈੱਕ ਅਪ ਕਰਵਾ ਕੇ ਠੀਕ ਹੋ ਕੇ ਜਾ ਚੁੱਕੇ ਨੇ ਤੇ ਕੁਝ ਦਿਨ ਪਹਿਲਾਂ ਅਸੀਂ ਅਨਾਉਂਸਮੈਂਟ ਕੀਤੀ ਸੀ ਕਿ ਹਰੇਕ ਪਰਿਵਾਰ ਨੂੰ ਅਸੀਂ 10 ਲੱਖ ਰੁਪਏ ਦਾ ਸਿਹਤ ਬੀਮਾ ਕਹ ਲੋ ਜਾਂ ਯੂਨੀਵਰਸਲ ਜਿਹੜੀ ਸਕੀਮ ਹੈ ਯੂਨੀਵਰਸਲ ਸਿਹਤ ਬੀਮਾ ਵੀ ਉਹ ਅਸੀਂ ਸ਼ੁਰੂ ਕਰਾਂਗੇ ਤੇ ਇਹ ਯੋਜਨਾ ਜਿਹੜੀ ਹੈ ਇਥੇ ਕੰਮ ਜਿਹੜਾ ਹੈ ਰਜਿਸਟ੍ਰੇਸ਼ਨ ਦਾ ਇਹ ਕੱਲ ਤੋਂ ਸ਼ੁਰੂ ਹੋ ਜਾਊਗਾ ਅ ਤਰਨਤਾਰਨ ਤੇ ਬਰਨਾਲਾ ਦੋ ਡਿਸਟ੍ਰਿਕਟਸ ਦੇ ਵਿੱਚ ਰਜਿਸਟ੍ਰੇਸ਼ਨ ਦਾ ਕੰਮ ਸ਼ੁਰੂ ਹੋ ਜਾਊਗਾ ਤੇ ਜਿੱਥੇ ਸਾਰੇ ਨਿਵਾਸੀਆਂ ਨੂੰ ਸਿਹਤ ਕਾਰਡ ਜਿਹੜਾ ਉਹ ਬਣਾਵਾਵਾਂਗੇ ਜਾ ਕੇ ਉਥੇ ਮੈਡੀਕਲ ਕੈਂਪ ਲੱਗਣਗੇ ਲੁਕਿੰਗ ਜਿਹੜੇ ਨੇ 128 ਥਾਵਾਂ ਤੇ ਤਰਨਤਾਰਨ ਚ ਤੇ ਲਗਭਗ ਇੰਨੀ ਥਾਵਾਂ ਤੇ ਬਰਨਾਲੇ ਜਿਹੜੇ ਕੈਂਪ ਲੱਗਣਗੇ 2-3 ਦਿਨ ਦੇ ਕੈਂਪ ਲੱਗਣਗੇ ਤਾਂ ਕਿ ਕਿਸੇ ਨੂੰ ਵੀ ਰਜਿਸਟ੍ਰੇਸ਼ਨ ਕਰਾਉਣ ਵਾਸਤੇ ਘਰ ਤੋਂ ਦੂਰ ਨਾ ਜਾਣਾ ਪਵੇ ਪ੍ਰਚਾਰ ਵੀ ਕੀਤਾ ਜਾਊਗਾ ਕੈਂਪ ਤੋਂ ਪਹਿਲਾਂ ਚਾਹੇ ਗੁਰਦੁਆਰਾ ਸਾਹਿਬ ਦੇ ਸਪੀਕਰਾਂ ਚੋਂ ਚਾਹੇ ਕੋਈ ਵੈਸੇ ਮੁਨਾਦੀ ਕਰਾਵਾਂਗੇ ਤਾਂ ਕਿ ਹਰੇਕ ਬੰਦਾ ਜਿਹੜਾ ਉਹਦੇ ਤਾਕਿ ਰਿਸ਼ਤੇ ਨਕਰਣ ਵਾਸਤੇ ਇਸ ਸਕੀਮ ਦਾ ਫਾਇਦਾ ਲੈਣ ਵਾਸਤੇ ਆਵਾਜ਼ ਪਹੁੰਚ ਸਕਦੇ ਤੇ ਉਹ ਕਿਸੇ ਵੀ ਟਾਈਮ ਆ ਕੇ ਆਪਣਾ ਕੋਈ ਬਹੁਤ ਸਰਲ ਪ੍ਰਕਿਰਿਆ ਕੋਈ ਔਖਾ ਪ੍ਰੋਸੈਸ ਨਹੀਂ ਹੈਗਾ ਆਧਾਰ ਕਾਰਡ ਵੋਟਰ ਕਾਰਡ ਜਾਂ ਫਿਰ ਪਾਸਪੋਰਟ ਕਾਰਡ ਦੀ ਇੱਕ ਫੋਟੋ ਲੈ ਕੇ ਆਉਣਾ ਬਸ ਤਾਂ ਕਿ ਹੋਰ ਕੋਈ ਡਾਕੂਮੈਂਟ ਦੀ ਲੋੜ ਨਹੀਂ ਪੈਣੀ ਤੇ 10 ਤੋਂ 12 ਦਿਨ ਦੇ ਵਿੱਚ ਵਿੱਚ ਇਹਨਾਂ ਦੋਨਾਂ ਜ਼ਿਲ੍ਹਿਆਂ ਦੇ ਵਿੱਚ ਅ ਰਜਿਸਟ੍ਰੇਸ਼ਨ ਸਾਰੇ ਨਿਵਾਸੀਆਂ ਦੀ ਕੰਪਲੀਟ ਹੋ ਜਾਊਗੀ ਤੇ ਫੀਡਬੈਕ ਮਿਲਣ ਤੋਂ ਬਾਅਦ ਇਸ ਪ੍ਰਕਿਰਿਆ 'ਚ ਸੁਧਾਰ ਵੀ ਕਰਾਂਗੇ ਜੇ ਕੋਈ ਕਿਸੇ ਦਾ ਕੋਈ ਸੁਜੈਸ਼ਨ ਆਇਆ ਫਿਰ ਉਸ ਤੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਰਜਿਸਟ੍ਰੇਸ਼ਨ ਸ਼ੁਰੂ ਕਰ ਦਾਂਗੇ ਤੇ ਸਾਰੇ ਇਹ ਬੰਦ ਕਰ। ਰਜਿਸਟ੍ਰੇਸ਼ਨ ਜਿਹੜੀ ਹੈ ਇਹ ਕੰਪਲੀਟ ਹੋਣ ਤੋਂ ਬਾਅਦ ਸਕੀਮ ਸ਼ੁਰੂ ਹੋ ਜੂਗੀ। ਤੇ ਮੁੱਖ ਮੰਤਰੀ ਸਿਹਤ ਕਾਰਡ ਦੇ ਅਧੀਨ ਆ ਬੰਦ ਕਰ ਦਿਓ। ਰਜਿਸਟ੍ਰੇਸ਼ਨ ਤੋਂ ਬਾਅਦ ਹਰੇਕ ਨਾਗਰਿਕ ਜਿਹੜਾ ਹੈ ਉਮਕਮંત્રી ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਉਹ ਜਿਹੜਾ ਇਲਾਜ ਕਰਾਉਣ ਦੇ ਕਾਬਿਲ ਵੀ ਹੋਊਗਾ एलिਜੀਬਲ ਵੀ ਹੋਊਗਾ ਸਰਕਾਰੀ ਕਰਮਚਾਰੀ ਆਂਗਣਵਾੜੀ ਆਸ਼ਾ ਵਰਕਰਾਂ ਵੀ ਇਸ ਸਕੀਮ ਦੇ ਵਿੱਚ ਸ਼ਾਮਲ ਹੋਣਗੇ ਉਹਨਾਂ ਦੇ ਪਰਿਵਾਰ ਵੀ ਤੇ ਮੈਂਬਰਾਂ ਦੀ ਗਿਣਤੀ ਦੀ ਕੋਈ ਸੀਮਾ ਨਹੀਂ ਹੈਗੀ ਜਦੋਂ ਕੋਈ ਜੇ ਕੋਈ ਅਬ ਦਾ ਕਰੇ ਕੋਈ ਬਿਮਾਰੀ ਹੁੰਦੀ ਹੈ ਤਾਂ ਜਿਹੜੇ ਪਰਿਵਾਰ ਦਾ ਮੈਂਬਰ ਹੈ ਉਹਦਾ ਇਲਾਜ ਜਿਹੜਾ ਉਹ 10 ਲੱਖ ਦੇ ਸਕੀਮ ਦੇ ਅੰਡਰ ਆ ਜਾਊਗਾ ਤੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲੇ ਦੇ ਵਿੱਚ ਸੂਚੀਬੱਧ ਕੀਤੇ ਜਾਣਗੇ ਇੰਪੈਨਲ ਕੀਤੇ ਜਾਣਗੇ ਵੱਧ ਤੋਂ ਵੱਧ ਪ੍ਰਾਈਵੇਟ ਸਕੂਲ ਜਿਹੜੇ ਹਸਪਤਾਲਾਂ ਨੂੰ ਅਸੀਂ ਲਾਵਾਂਗੇ ਜਿੰਨੇ ਮੈਕਸਿਮ ਹੋ ਸਕਦੇ ਨੇ ਸਰਕਾਰੀ ਤਾਂ ਸਾਰੇ ਹੋਣਗੇ ਤੇ ਇਸ ਸਕੀਮ ਦੇ ਅੰਡਰ 2000 ਸੀਤ ਪ੍ਰਕਿਰਿਆਾਂ ਮਾਤੇ ਆਪਰੇਸ਼ਨ ਵਗੈਰਾ ਵੀ ਸ਼ਾਮਲ ਹੋਣਗੇ ਵੱਡੇ ਇਹ ਨਹੀਂ ਹੈਗਾ ਕਿ ਆਜ ਬਿਮਾਰੀ ਇਸ ਕਾਰ ਦੇ ਅੰਦਰ ਆ ਨਹੀਂ ਸਕਦੀ ਜੀ ਆ ਬਿਮਾਰੀ ਇਸ ਨਾ ਇਹਦਾ ਨਾ ਕੋਈ ਨਹੀਂ ਬਾਕੀ ਤਾਂ ਪਹਿਲਾਂ ਹਜ਼ਾਰ ਮਹੱਲਾ ਕਲੀਨਿਕਾਂ ਚੋਂ ਹੀ ਖੰਗ ਖਾਂਸੀ ਬੁਖਾਰ ਜਾਂ ਛੋਟੇ ਮੂਟੇ ਉਹ ਤਾਂ ਮਹੱਲਾ ਕਲੀਨਿਕਾਂ ਚੋਂ ਹੀ ਹੋ ਜਾਂਦੀਆਂ ਨੇ ਉੱਥੇ ਸਾਰਾ ਕੁਝ ਫ੍ਰੀ ਹੈ ਤੇ ਬੜੇ ਕਾਮਯਾਬੀ ਨਾਲ ਚੱਲ ਰਹੇ ਨੇ ਮੈਂ ਇੱਕ ਦੇਖ ਰਿਹਾ ਸੀ ਕਿ ਕਿਸੇ ਕੋਈ ਪੱਤਰਕਾਰ ਗਿਆ ਸੀ ਉੱਥੇ ਅੰਦਰ ਉਹਨੇ ਸਾਰਿਆਂ ਨੂੰ ਪੁੱਛਿਆ ਵੀ ਉੱਥੇ ਮਰੀਜ਼ਾਂ ਨੂੰ ਕਿ ਬਾਹਰੋਂ ਤਾਂ ਨਹੀਂ ਕੋਈ ਦਵਾਈ ਲਿਖੀ ਕੋਈ ਦੂਜੀ ਵਾਰ ਆਇਆ ਸੀ ਕੋਈ ਤੀਜੀ ਵਾਰ ਵੀ ਆਇਆ ਸੀ ਕਿ ਨਹੀਂ ਜੀ ਸਾਨੂੰ ਕਦੋਂ ਕਿਸੇ ਇੱਕ ਨੇ ਵੀ ਜਵਾਬ ਨਹੀਂ ਦਿੱਤਾ ਇਹ ਗੱਲ ਕਿ ਸਾਨੂੰ ਬਾਹਰੋਂ ਕੋਈ ਚੀਜ਼ ਦਵਾਈ ਖਰੀਦਣੀ ਨਹੀਂ ਪਈ ਇੱਥੇ ਮਿਲ ਜਾਂਦੀ ਹੈ ਸਾਨੂੰ ਸੋ ਦੇਸ਼ ਦਾ ਪਹਿਲਾ ਸੂਬਾ ਹੋਊਗਾ ਜਿਹੜਾ ਹਰ ਪਰਿਵਾਰ ਨੂੰ ਬਿਨਾਂ ਕਿਸੇ ਭੇਦਭਾਵ ਦੇ ਬਿਨਾਂ ਕਿਸੇ ਧਰਮ ਜਾਤੀ ਜਾਂ ਕੋਈ ਹੋਰ ਕੋਈ ਪੈਰਾਮੀਟਰ ਨਹੀਂ ਹੈਗਾ ਜਿਵੇਂ ਬਿਜਲੀ ਅਸੀਂ 300 ਯੂਨਿਟ ਜਿਹੜੀ ਹੈ ਉਪਰਮੰਤ ਹਰ ਇੱਕ ਨੂੰ ਕੀ ਫ੍ਰੀ ਕੀਤੀ ਹੈ ਮੀਟਰ ਨੂੰ ਮੀਟਰ ਨੂੰ ਫ੍ਰੀ ਕੀਤੀ ਹੈ ਨਾ ਕਿ ਇਹ ਦੇਖ ਕੇ ਕਿ ਤੇਰੇ ਕੋਲ ਹਾਰਾ ਕਾਰਡ ਹੈ ਨੀਲਾ ਕਾਰਡ ਹੈ ਪੀਲਾ ਕਾਰਡ ਹੈ ਅਸੀਂ ਮੀਟਰ ਦੇਖਦੇ ਹਾਂ ਤਾਂ ਇਸੇ ਤਰ੍ਹਾਂ 10 ਲੱਖ ਰੁਪਏ ਹਰ ਪਰਿਵਾਰ ਨੂੰ ਜਿਹੜਾ ਉਹਦੇ ਵਿੱਚ ਅੰਡਰ ਲਿਆ ਜਾਊਗਾ ਤੇ ਪੰਜਾਬ ਦੇ ਵਿੱਚ ਇਹ ਇਤਿਹਾਸਕ ਪਹਿਲ ਜਿਹੜੀ ਹੈ ਉਹ ਦੇਸ਼ 'ਚ ਵੱਡੀ ਮਿਸਾਲ ਪੈਦਾ ਕਰੂਗੀ ਤੇ ਇਸ ਵਕਤ ਕਿਉਂਕਿ ਕਾਫੀ ਹਿੱਸਾ ਪੰਜਾਬ ਦਾ ਹੜ੍ਹਾਂ 'ਚੋਂ ਬਾਹਰ ਨਿਕਲ ਰਿਹਾ ਦੇ ਸੇਵੀ ਸਿੱਤ ਤੋਂ ਹਮਨ ਨੂੰ ਲੋਡ ਪੈਣੀ ਹੈ ਅਸੀਂ ਹਰ ਰੋਜ਼ ਅੰਕੜੇ ਵੀ ਜਾਰੀ ਕਰਦੇ ਹਾਂ 6 ਵਜੇ 6:30 ਵਜੇ ਦੇ ਕਰੀਬ ਕਿ ਅੱਜ ਇੱਥੇ ਕੈਂਪ ਲੱਗੇ ਐਨੇ ਪਿੰਡਾਂ 'ਚ ਹਰ ਪ੍ਰਭਾਵ ਤੇਰੀ ਨੇ ਉਹ ਜਿਹੜੇ ਐਨੇ ਪਿੰਡਾਂ 'ਚ ਗਏ ਆ ਐਨੇ ਬੁਖਾਰ ਦੇ ਮਰੀਜ਼ ਨੇ ਐਨੇ ਡਾਇਰੀਆ ਜਾਂ ਦਸਤ ਦੇ ਮਰੀਜ਼ ਨੇ ਐਨੇ ਚਮੜੀ ਨਾਲ ਸੰਬੰਧਿਤ ਰੋਗਾਂ ਦੇ ਮਰੀਜ਼ ਆਏ ਸੀਗੇ ਐਨੇ ਅੱਖਾਂ ਦੀ ਇਨਫੈਕਸ਼ਨ ਦੇ ਸੀਗੇ ਤੇ ਇਲਾਜ ਉਹਨਾਂ ਦਾ ਉੱਥੇ ਚੱਲ ਰਿਹਾ ਤੇ ਲੋਕਾਂ ਨੂੰ ਵੀ ਕਹਿੰਦੇ ਆ ਕਿ ਜੇ ਤੁਹਾਨੂੰ ਕੋਈ ਐਦਾਂ ਦਾ ਲੱਛਣ ਮਿਲਦੇ ਨੇ ਕੋਈ ਬੁਖਾਰ ਦੇ ਜਾਂ ਚਮੜੀ ਨਾਲ ਰਿਲੇਟਡ ਕੋਈ ਤਾਂ ਫੌਰਨ ਜਿਹੜਾ ਆਪਣੇ ਜਲਦੀ ਤੋਂ ਜਲਦੀ ਜਿੰਨਾ ਹੋ ਸਕਦਾ ਹੈ ਕਿ ਆਪਣੇ ਨੇੜੇ ਦੇ ਕੈਂਪ ਦੇ ਵਿੱਚ ਜਾ ਕੇ ਦਵਾਈ ਲੈ ਲਓ ਦਵਾਈਆਂ ਸੀ ਅਵੇਲੇਬਲ ਕਰਾ ਰੱਖੀਆਂ ਨੇ ਉੱਥੇ ਤੇ ਇਹ 10 ਲੱਖ ਵਾਲੀ ਸਕੀਮ ਜਦੋਂ ਲਾਗੂ ਹੋਗੀ ਤਾਂ ਉਹਦੇ ਵਾਸਤੇ ਕੋਈ ਜੇ ਕਿਸੇ ਦਾ ਰਹਿ ਵੀ ਗਿਆ ਜੋ ਸਕੀਮ ਲਾਗੂ ਜਿਸ ਦਿਨ ਹੋਗੀ ਉਸ ਤੋਂ ਬਾਅਦ ਜੇ ਕਿਸੇ ਦਾ ਰਜਿਸਟ੍ਰੇਸ਼ਨ ਰਹਿ ਵੀ ਗਈ ਤੇ ਜ਼ਰੂਰੀ ਨਹੀਂ ਹੈ ਕਿ ਉਹ ਉਦੇ ਕੋਲੇ ਉਹ ਕਾਰਡ ਹੋਵੇ ਨਹੀਂ ਵੀ ਹੈਗਾ ਤਾਂ ਉਹ ਵੋਟਰ ਕਾਰਡ ਜਾਂ ਆਧਾਰ ਕਾਰਡ ਲੈ ਕੇ ਵੀ ਆਪਣਾ ਇਲਾਜ ਵਾਸਤੇ ਦਿਖਾ ਕੇ ਉੱਥੇ ਕਰਾ ਸਕਦਾ ਤੇ ਇਲਾਜ ਕਰਾ ਕੇ ਉਹ ਘਰੇ ਆ ਜੇ ਬਾਕੀ ਸਾਰਾ ਹਿਸਾਬ ਕਿਤਾਬ ਸਰਕਾਰ ਕਰੂਗੀ ਬੜਾ ਇਤਿਹਾਸਿਕ ਕਦਮ ਹੈ ਤੇ ਇਹ ਕੱਲ ਤੋਂ ਅਸੀਂ ਬਰਨਾਲਾ ਤੇ ਤਰਨਤਾਰਨ ਜ਼ਿਲ੍ਹੇ ਦੇ ਉਹ ਅਸੀਂ ਰਜਿਸਟ੍ਰੇਸ਼ਨ ਸ਼ੁਰੂ ਕਰ ਰਹੇ ਹਾਂ ਉਹਦੇ ਤੋਂ ਜਿਹੜਾ ਰਿਸਪੌਂਸ ਮਿਲੂਗਾ ਉਸ ਤੋਂ ਬਾਅਦ ਅਸੀਂ ਸਾਰੇ ਪੰਜਾਬ ਸ਼ੁਰੂ ਕਰ ਦਾਂਗੇ ਉਸ ਤੋਂ ਬਾਅਦ ਇਹ ਸਕੀਮ ਜਿਹੜੀ ਲਾਗੂ ਹੋ ਜੇ ਹਾਂਜੀ ਦੇਖੋ ਇਦੇ ਵਿੱਚ ਅਸੀਂ ਤੁਹਾਨੂੰ ਲਿਸਟ ਜਾਰੀ ਕਰ ਦਾਂਗੇ ਸਾਰੇ ਹਸਪਤਾਲਾਂ ਦੀ ਇੱਕ ਲਿਸਟ ਵੀ ਦੇ ਦਾਂਗੇ ਤੁਹਾਨੂੰ ਕਿ ਪ੍ਰਾਈਵੇਟ ਕਿਹੜੇ-ਕਿਹੜੇ ਹਸਪਤਾਲ ਨੇ ਤਾਂ ਕਿ ਉਹਨਾਂ ਲੋਕਾਂ ਨੂੰ ਹੀ ਪਤਾ ਹੋਵੇ ਇਹ ਨਾ ਹੋਵੇ ਕਿ ਉਹ ਕਿਸੇ ਹਸਪਤਾਲ ਚਲੇਗਾ ਉਹ ਕਹਿੰਦੇ ਅਸੀਂ ਤਾਂ ਵਿੱਚ ਆਉਂਦੇ ਹੀ ਨਹੀਂ ਤੋ ਫਿਰ ਕਾਰਡ ਬਣਾਉਣ ਦਾ ਕੀ ਫਾਇਦਾ ਹੋਇਆ ਅਸੀਂ ਉਹ ਅਸੀਂ ਹਰੇਕ ਜਿਸ ਮੁਖੀ ਦਾ ਕਾਰਡ ਬਣੇਗਾ ਤੇ ਸਾਰੇ ਮੈਂਬਰਾਂ ਦਾ ਕਾਰਡ ਬਣੇਗਾ ਫੈਮਿਲੀ ਦਾ ਕਾਰਡ ਬਣੂਗਾ ਨਾ ਉਹਦੇ ਵਿੱਚ ਕੋਈ ਲਿਮਟ ਨਹੀਂ ਹੈਗੀ ਜੀ ਮਤਲਬ ਪਰਿਵਾਰ ਦੇ ਮੁਖੀ ਦਾ ਤੇ ਸਾਰੇ ਨਹੀਂ ਬੱਕਰਾ ਇੱਕ ਕਾਰਡ ਇੱਕ ਇੱਕ ਪਰਿਵਾਰ ਨੂੰ ਇੱਕ ਕਾਰਡ ਬਣੂਗਾ ਜੀ ਉਹਦੇ ਹਾਂ ਮਤਲਬ ਜਿਵੇਂ ਲਾ ਲਓ ਹਾਂ ਉਹ ਚ ਲਿਖਿਆ ਹੋਊਗਾ ਕਿ ਕਿਹੜੇ ਕਿਹੜੇ ਉਹਦੇ ਮੈਂਬਰ ਨੇ ਉਹ ਪਰ ਪਰਿਵਾਰ ਪਰਿਵਾਰ ਉਹ ਤਾਂ ਉਹ ਤਾਂ ਅੱਜਕੱਲ ਡਿਜੀਟਲ ਕੰਮ ਹੈ ਜੀ ਉਹ ਤਾਂ ਕੋਈ ਪ੍ਰੋਬਲਮ ਨਹੀਂ ਨਾਮ ਚਾਹੀਦਾ ਹੈ ਫੈਮਿਲੀ ਦੇ ਮੈਂਬਰਾਂ ਦੀ ਗਿਣਤੀ ਚਾਹੀਦੀ ਹੈ ਉਹਨਾਂ ਦੇ ਨਾਮ ਚਾਹੀਦੇ ਬਸ ਦੈਟਸ ਇਟ ਫਾਇਦਾ ਬਿਲਕੁਲ ਸਹੀ ਕੀ ਕੋਈ ਨਹੀਂ ਅਸੀਂ ਕੋਈ ਕੰਪਲਿਕੀਸ਼ਨ ਨਹੀਂ ਰੱਖੀ ਸੀ ਫੈਮਿਲੀ ਰਿਕਾਰਡ ਬਣਾਤਾ ਉਹਦੇ ਚ ਕਿੰਨੇ ਮੈਂਬਰ ਨੇ ਨਹੀਂ ਕੋਈ ਪ੍ਰੋਬਲਮ ਹੈ ਇਹਦੇ ਰਾਸ਼ਨ ਕਾਰਡ ਕਰਕੇ ਵੀ ਕੋਈ ਦਿੱਕਤ ਨਹੀਂ ਆ ਰਹੀ ਰਾਸ਼ਨ ਕਾਰਡ ਨਹੀਂ ਬਣੇ ਨਾ ਕੋਈ ਚੀਜ਼ ਹੋਦੀ ਨਹੀਂ ਕੋਈ ਇਦਾਂ ਦੀ ਦਿੱਕਤ ਨਹੀਂ ਉਹ ਰਾਸ਼ਨ ਕਾਰਡ ਨਾਲ ਲਿੰਕ ਨਹੀਂ ਕੋਈ ਇਹਦਾ ਅਸੀਂ ਸਾਰੀ ਲਿਸਟ ਜਾਰੀ ਕਰਾਂਗੇ ਫਿਲਹਾਲ 500 ਤੋਂ ਉੱਪਰ ਹਸਤਾਲ ਤਾਂ ਪੈਨਲ ਹੋ ਗਏ 500 ਹੋਰ ਕਰਕੇ 1000 ਇਹ ਕਰ ਦਾਂਗੇ ਸਰਕਾਰੀ ਸਾਰੇ ਨੇ ਤਹਿਸੀਲ ਦੇ ਵੀ ਜਿਹੜੇ ਬਲਾਕ ਲੈਵਲ ਦੇ ਵੀ ਡਿਸਟ੍ਰਿਕਟ ਲੈਵਲ ਦੇ ਵੀ ਜਿੰਨੇ ਵੀ ਸਰਕਾਰੀ ਹਸਪਤਾਲ ਨੇ ਉਹ ਦਸਾਰੇ ਕੋਲ ਪੰਜਾਬ ਤੋਂ ਦੋ ਸਟੇਸ਼ਨ ਕਰਤਾ ਹੋ ਜਾਈਗੀ ਸੌਤਾ ਕੰਪਲੀਟ ਕਰ ਦਿੱਤਾ ਜਾਏਗਾ ਦੇਖੋ ਇਹ 12 12 10 ਤੋਂ 12 ਦਿਨਾਂ ਦੇ ਵਿੱਚ ਇਹ ਦੋ ਜਿ ਲੈੰਦਾ ਜਿਹੜਾ ਕਿਉਂਕਿ ਇਹਨਾਂ ਇਹਨਾਂ ਦਾ ਸਾਡੇ ਕੋਲ ਪਾਇਲਟ ਆਜੂ ਸਮਝ ਲਓ ਕੀ ਕੀ ਦਿੱਕਤਾਂ ਆਈਆਂ ਲੋਕਾਂ ਨੂੰ ਕੀ ਕੀ ਹੋਰ ਸਵਾਲ ਪੁੱਛੇ ਜਾਂ ਕੀ ਉਹ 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 ਤੋਂ ਸੁਧਾਰ ਕਰਕੇ ਨਾਲ ਦੀ ਨਾਲ ਅਸੀਂ ਫਿਰ ਸਾਰੇ ਪੰਜਾਬ ਸ਼ੁਰੂ ਕਰ ਦਾਂਗੇ ਟੋਟਲ ਕਿੰਨੇ ਹਾਂਜੀ ਸਾਰੀ ਇਹਦੀ ਡਿਟੇਲ ਜਿਹੜੀ ਹੈ ਇੰਸ਼ੋਰੈਂਸ ਦੀ ਹਸਪੀਟਲ ਇੰਪੈਨਲ ਦੀ ਕਿਹੜੇ-ਕਿਹੜੇ ਨੇ ਉਹ ਸਾਰੀ ਡਿਟੇਲ ਤੁਹਾਨੂੰ ਅਸੀਂ ਇੱਕ ਅਲੱਗ ਤੋਂ ਪੀਸੀ ਕਰਕੇ ਦੱਸ ਦਾਂਗੇ ਲੋਕਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਕਿ ਅਸੀਂ ਕਿੱਥੇ ਜਾਣਾ ਤੇ ਹੋ ਸਕਦਾ ਨਾਲ ਦੇ ਹੀ ਹਸਪਤਾਲ ਹੋਵੇ ਜਿਹੜਾ ਜਿੱਥੇ ਉਹ ਚਲੇ ਗਏ ਉਹਦੇ ਨਾਲ ਦੇ ਹਸਪਤਾਲ ਇੰਪੈਨਲਡ ਹੋਵੇ ਇਹ ਹੋਵੇ ਨਾ ਤਾਂ ਫਿਰ ਇਹ ਨਾ ਹੋਵੇ ਕਿ ਉਹਨਾਂ ਨੂੰ ਕੋਈ ਨਰਾਸ਼ਤਾ ਹੱਥ ਲੱਗੇ ਕਿ ਅਸੀਂ ਤਾਂ ਵਿਚ ਆਏ ਨਹੀਂ ਜੀ ਉਹਦੇ ਇਲਾਜ ਤੇ ਉਸ ਤੋਂ ਬਾਅਦ ਜਦੋਂ ਜਦੋਂ ਤੋਂ ਇਹ ਆ ਗਿਆ ਫੀਡਬੈਕ ਸਾਡੇ ਕੋਲੇ 10 ਤੋਂ 12 ਦਿਨਾਂ ਦੇ ਵਿੱਚ ਉਸ ਤੋਂ ਬਾਅਦ ਜੇ ਕੋਈ ਸੁਜੈਸ਼ਨ ਨੇ ਸੁਧਾਰ ਕਰਕੇ ਜਾਂ ਕੋਈ ਵੀ ਆ ਆ ਲੋਕਾਂ ਨੂੰ ਉੱਥੇ ਜਦੋਂ ਕਾਰਡ ਬਣਾਉਂਦੇ ਸੀਗੇ ਤਾਂ ਆ ਲੋਕਾਂ ਨੇ ਪੁੱਛਿਆ ਜਿਵੇਂ ਤੁਸੀਂ ਅੱਜ ਪੁੱਛ ਰਹੇ ਹੋ ਲਗਭਗ ਇਹ ਵੀ ਇੱਕ ਸੁਧਾਰ ਦੀ ਉਹ ਪ੍ਰਕਿਰਿਆ ਹੈ ਕਿ ਕਿੰਨੇ ਹਫ਼ਤੇ ਲ ਹੋਣਗੇ ਕਦੋਂ ਤੱਕ ਹੋ ਜਾਊਗਾ ਵਿਚਾਰੀ ਉਸ ਤੋਂ ਬਾਅਦ ਸਾਰੇ ਪੰਜਾਬ 'ਚ ਅਸੀਂ ਕਰਕੇ ਬਸ ਫਿਰ ਸ਼ੁਰੂ ਕਰ ਦਿਆਂਗੇ ਜਿਹੜਾ ਹੁਣ ਜਿਹਦੇ ਕੋਲ ਵੋਟਰ ਕਾਰਡ ਹੈ ਇੱਥੇ ਆਧਾਰ ਉਹਦੇ ਕੋਲ ਵੋਟਰ ਕਾਰਡ ਦਾ ਪੰਜਾਬੀ ਦੇ ਕੋਲ ਹੋਊਗਾ ਸਿਰ ਸਾਹਿਬ ਜਿਹਦੇ ਹਿਮਾਚਲ ਦੇ ਬਹੁਤ ਸਾਰੇ ਜਿਹੜੇ ਵੋਟਰ ਨੇ ਉਹਨਾਂ ਨੇ ਇਧਰ ਜਾ ਪ੍ਰਾਪਰਟੀ ਜਾਂ ਡਰਾਈਵਿੰਗ ਸਸ ਬਣਾਉਣੀ ਇੱਥੋਂ ਦੇ ਆਧਾਰ ਕਾਰਡ ਬਣਾਉਣਾ ਉਹ ਤਾਂ ਪਤਾ ਕੀ ਹੈ ਜੇ ਐਦਾਂ ਕੋਈ ਕਿਸੇ ਨੇ ਫਲੋਟਿੰਗ ਆਧਾਰ ਕਾਰਡ ਬਣਾ ਰੱਖਿਆ ਉਹ ਤਾਂ ਅਸੀਂ ਵੈਰੀਫਾਈ ਕਰਾਂਗੇ ਨਾ ਉਹ ਇਦਾਂ ਥੋੜੀ ਕਰ ਦਾਂਗੇ ਤੁਸੀਂ ਉਹਦਾ ਜਿਹੜੇ ਪੰਜਾਬ ਦੇ ਵਸਿੰਦੇ ਨੇ ਵੋਟਰ ਕਾਰਡ ਨੇ ਪਤਾ ਲੱਗ ਜਾਂਦਾ ਪਿੰਡ ਜਿਹੜਾ ਕੈਂਪ ਲਾਵਾਂਗੇ ਸਾਰੇ ਪਿੰਡ ਨੂੰ ਪਤਾ ਹੁੰਦਾ ਜੀ ਇੱਕ ਦੂਜੇ ਦਾ ਕਿ ਕਦੋਂ ਤੋਂ ਰਹਿੰਦਾ ਹੈ ਜਾਂ ਆਉਂਦਾ ਜਾਂਦਾ ਰਹਿੰਦਾ ਜਾਂ ਕਦੇ ਆਇਆ ਤਾਂ ਹੈ ਨਹੀਂ ਜਦ ਹਾੜੀ ਸੋਣੀ ਆਉਂਦਾ ਕਈ ਤਾਂ ਫਿਰ ਉਹ ਸਭ ਨਾਲ ਵੈਰੀਫਿਕੇਸ਼ਨ ਕਰਾਂਗੇ ਰਾਸ਼ਨ ਕਾਰਡਾਂ ਦੇ ਕੋਈ ਲਿੰਕ ਹੀ ਨਹੀਂ ਜੀ ਰਾਸ਼ਨ ਕਾਰਡ ਕਿਉਂ ਦੇਖਾ ਗਿਆ ਸੀ ਅਸੀਂ ਤਾਂ ਜਾ ਕੇ ਕੈਂਪ ਲਾ ਕੇ ਉਹਦੇ ਨਵੇਂ ਬਣਾ ਰਹੇ ਨੇ ਉਹ ਤੋਂ ਜੇ ਕੋਈ ਫਰਜ ਕਰ ਲੋ ਕੋਈ ਪਰਸੋਂ ਆਇਆ ਕੋਈ ਜੀ ਕਿਸੇ ਦਾ ਪਰਸੋਂ ਵਿਆਹ ਹੋਇਆ ਤੇ ਉਥੇ ਇੱਕ ਨਵਾਂ ਪਰਿਵਾਰ ਦਾ ਮੈਂਬਰ ਜਿਹੜਾ ਉਹਦਾ ਵੀ ਨਾਮ ਪਾਊਗਾ ਵਿੱਚ